ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਹਰ ਰੋਜ਼ ਕਿਸੇ ਨਾ ਕਿਸੇ ਪੂਰਨ ਮਹਾਤਮਾ ਦੀ ਜੀਵਨੀ, ਸਮਾਜ ਲਈ ਕੀਤੇ ਹੋਏ ਕੰਮ ਔਰ ਕਿਸ ਤਰ੍ਹਾਂ ਉਹਨਾਂ ਨੇ ਸੱਚ ਦੇ ਉਪਦੇਸ਼ ਦੇ ਨਾਲ ਜੋੜਿਆ ਔਰ ਉਹਨਾਂ ਸਤਿਗੁਰਾਂ ਦੀਆਂ ਜੀਵਨੀਆਂ ਤੇ ਕੋਸ਼ਿਸ਼ ਕਰਦੇ ਹਾਂ ਕਿ ਕੁਛ ਨਾ ਕੁਛ ਹਰ ਰੋਜ਼ ਜਿਹੜਾ ਹੈ ਉਹ ਆਪ ਸਭ ਦੇ ਰੂਬਰੂ ਕੀਤਾ ਜਾਵੇ। ਵੈਸੇ ਤਾਂ ਉਹਨਾਂ ਦੀਆਂ ਜੀਵਨੀਆਂ ਨੂੰ ਲੈ ਕੇ, ਉਹਨਾਂ ਦੀ ਬਾਣੀ ਨੂੰ ਲੈ ਕੇ ਸਾਡੇ 'ਚ ਇੰਨੀ ਤਾਕਤ ਨਹੀਂ ਹੈ ਕਿ ਅਸੀਂ ਬਿਆਨ ਕਰ ਸਕੀਏ। ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਉਹ ਦਇਆ ਬਖਸ਼ਿਸ਼ ਕਰ ਰਿਹਾ ਹੈ ਤੇ ਕੋਸ਼ਿਸ਼ ਕਰੀਦੀ ਹੈ ਕਿ ਜਿੰਨੀ ਕੁ ਜਾਣਕਾਰੀ ਪਤਾ ਹੈ ਉਹ ਤਕਰੀਬਨ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਇਸ ਤੋਂ ਪਹਿਲਾਂ ਕਬੀਰ ਸਾਹਿਬ ਜੀ, ਹੋਰ ਵੀ ਬਹੁਤ ਸਾਰੇ ਮਹਾਤਮਾ ਹੋਏ ਨੇ, ਉਹਨਾਂ ਦੀਆਂ ਜੀਵਨੀਆਂ ਨੂੰ ਲੈ ਕੇ ਅਸੀਂ ਸਤਿਗੁਰੂ ਨਾਮਦੇਵ ਜੀ ਦੀ ਜੀਵਨੀ ਨੂੰ ਲੈ ਕੇ ਅਕਸਰ ਗੱਲਾਂ ਬਾਤਾਂ ਕਰਦੇ ਹਾਂ। ਤੇ ਅੱਜ ਦੇ ਇਸ ਐਪੀਸੋਡ ਵਿੱਚ ਆਪਾਂ ਸਦਨਾ ਕਸਾਈ, ਸਦਨਾ ਕਸਾਈ ਜਿਸ ਨੂੰ ਮਤਲਬ ਕਸਾਈ ਦੇ ਇੱਕ ਨੌਕਰੀ ਕਰਨ ਦੇ ਕਰਕੇ ਉਸ ਦਾ ਨਾਮ ਸਦਨਾ ਕਸਾਈ ਪੈ ਗਿਆ ਸੀ, ਔਰ ਸਦਨਾ ਕਸਾਈ ਕਿਸ ਤਰ੍ਹਾਂ ਉਸ ਪਰਮ ਪਿਤਾ ਪਰਮਾਤਮਾ ਦੇ ਨਾਮ ਵਿੱਚ ਰੰਗਿਆ ਗਿਆ, ਕਿਸ ਤਰ੍ਹਾਂ ਸਤਿਗੁਰ ਕਬੀਰ ਸਾਹਿਬ ਨੇ ਉਹਨਾਂ ਨੂੰ ਮਤਲਬ ਫਕੀਰ ਦੇ ਰੂਪ ਵਿੱਚ ਉਹ ਦਰਸ਼ਨ ਦਿੱਤੇ ਨੇ, ਔਰ ਕਿਸ ਤਰ੍ਹਾਂ ਉਸ ਨੇ ਜੋ ਕੰਮ ਕਸਾਈ ਦਾ ਹੁੰਦਾ ਹੈ ਉਹ ਕਰਨ ਤੋਂ ਬਾਅਦ ਕਿਸ ਤਰ੍ਹਾਂ ਅਕਾਲ ਪੁਰਖ ਦੀ ਭਗਤੀ ਦੇ ਵਿੱਚ ਆਪਣੇ ਆਪ ਨੂੰ ਵਿਅਸਤ ਕੀਤਾ ਹੈ। ਕਿਉਂਕਿ ਜਦੋਂ ਮਾਲਕ ਚਾਹੁੰਦਾ ਹੈ ਉਹ ਇੱਕਦਮ ਜ਼ਿੰਦਗੀ ਪਲਟ ਕੇ ਰੱਖ ਦਿੰਦਾ ਹੈ, ਉਹਦੇ ਹੱਥ ਵੱਸ ਹੈ, ਉਹਦੇ ਹੱਥ ਹੀ ਸਭ ਦੀ ਡੋਰ ਹੈ। ਸੋ ਅੱਜ ਦੇ ਇਸ ਐਪੀਸੋਡ ਵਿੱਚ ਆਪਾਂ ਸਦਨਾ ਕਸਾਈ ਜੀ ਦਾ ਆਪਾਂ ਜੀਵਨ ਔਰ ਕਿਸ ਤਰ੍ਹਾਂ ਮਤਲਬ ਉਹਨਾਂ ਨੇ ਇਸ ਮਤਲਬ ਸਤਿਗੁਰ ਕਬੀਰ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਜ਼ਿੰਦਗੀ 'ਚ ਕਿੱਦਾਂ ਦੀ ਚੇਂਜ ਆਈ, ਉਸ ਬਾਰੇ ਆਪਾਂ ਗੱਲਬਾਤ ਕਰਾਂਗੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਾਡਾ ਭਾਰਤ ਦੇਸ਼ ਰਿਸ਼ੀਆਂ, ਸੰਤਾਂ ਤੇ ਮਹਾਨ ਪੈਗੰਬਰਾਂ ਦੀ ਧਰਤੀ ਰਿਹਾ ਹੈ। ਇਹ ਪਰੰਪਰਾ ਰਹੀ ਹੈ ਕਿ ਸਾਰੇ ਜੀਵਾਂ ਦੇ ਨਾਲ ਦਿਆਲੂ ਹੋਣਾ ਅਤੇ ਕਿਸੇ ਜਾਨਵਰ ਨੂੰ ਮਾਰਨਾ ਜਾਂ ਨੁਕਸਾਨ ਨਹੀਂ ਪਹੁੰਚਾਉਣਾ। ਇੱਥੋਂ ਦਾ ਮਨੁੱਖ ਸ੍ਰਿਸ਼ਟੀ ਦੇ ਆਰੰਭ ਤੋਂ ਹੀ ਸ਼ਾਂਤ, ਨਿਮਰ ਅਤੇ ਕੋਮਲ ਸੁਭਾਅ ਦਾ ਰਿਹਾ ਹੈ। ਉਸ ਦਾ ਰਹਿਣਾ ਸਹਿਣਾ ਸਾਦਾ ਰਿਹਾ ਹੈ ਅਤੇ ਉਸ ਦੇ ਵਿਚਾਰ ਬਹੁਤ ਚੰਗੇ ਰਹੇ ਨੇ ਤੇ ਉੱਚੇ ਰਹੇ ਨੇ। ਉਹ ਆਪਣੇ ਕੰਮ ਨੂੰ ਚਿੱਤ ਲਾ ਕੇ ਪਰਮਾਤਮਾ ਦਾ ਨਾਮ ਜਪਦੇ ਰਹਿਣਾ, ਇਹ ਉਸ ਦੀ ਮੁੱਢਲੀ ਜਿਹੜੀ ਹੈ ਉਹ ਆਦਤ ਹੈ।
ਗਰੀਬਾਂ ਦੀ ਮਦਦ ਕਰਨਾ, ਭੁੱਖਿਆਂ ਨੂੰ ਭੋਜਨ ਛਕਾਉਣਾ ਅਤੇ ਮਹਿਮਾਨਾਂ ਨੂੰ ਭੋਜਨ ਦੇਣਾ ਅਤੇ ਖੁਦ ਭੁੱਖੇ ਰਹਿਣਾ, ਇਹ ਵੀ ਮਨੁੱਖ ਦੀ ਜ਼ਿੰਦਗੀ ਦਾ ਹਿੱਸਾ ਰਿਹਾ ਹੈ। ਪਰ ਸੱਚੀ ਭਗਤੀ ਤੋਂ ਅਣਜਾਣ ਉਹ ਧਰਮ ਗ੍ਰੰਥਾਂ ਦੇ ਵਿਰੁੱਧ ਸਾਧਨਾ ਕਰਦੇ ਰਹੇ ਹਨ। ਭਗਤੀ ਪਰਮਾਤਮਾ ਵੱਲ ਖਿੱਚਣ ਦਾ ਇੱਕ ਅਥਾਹ ਉਪਰਾਲਾ ਤੇ ਸੱਚੀ ਸ਼ਰਧਾ ਹੈ। ਅੱਲਾ ਕਬੀਰ ਆਪਣੀਆਂ ਪਿਆਰੀਆਂ ਰੂਹਾਂ ਨੂੰ ਅਮਰ ਸੰਸਾਰ ਦੇ ਵਿੱਚ ਵਾਪਸ ਲੈ ਜਾਂਦਾ ਹੈ, ਜੋ ਕਿ ਇਸ ਪਰਲੋਕ ਦੇ ਵਿੱਚ ਰਹਿਣ ਵਾਲੀਆਂ ਸਾਰੀਆਂ ਰੂਹਾਂ ਦਾ ਮੂਲ ਸਥਾਨ ਹੈ। ਸਤਲੋਕ ਲਈ ਇਹ ਲਿਖਤ ਅੱਲਾ ਕਬੀਰ ਦੀ ਇੱਕ ਅਜਿਹੀ ਪਿਆਰੀ ਆਤਮਾ ਦਾ ਵਰਣਨ ਕਰੇਗੀ ਜਿਸ ਨੂੰ ਕਬੀਰ ਸਾਹਿਬ ਜੀ ਨੇ ਆਪਣੀ ਸ਼ਰਨ ਦੇ ਵਿੱਚ ਲਿਆ, ਉਸੇ ਨੂੰ ਮੁਕਤੀ ਪ੍ਰਾਪਤ ਕਰਨ ਦੇ ਯੋਗ ਬਣਾਇਆ। ਇਸ ਨਿਯਮ ਦੇ ਅਨੁਸਾਰ ਪਰਮਾਤਮਾ ਨੇ ਆਪਣੇ ਪਿਛਲੇ ਜਨਮ ਦੀ ਸਦਾ ਕਸਾਈ ਨੂੰ ਆਪਣੀ ਸ਼ਰਨ ਵਿੱਚ ਲਿਆ ਅਤੇ ਸਦਨਾ ਕਬੀਰ ਜੀ ਦਾ ਭਗਤ ਬਣ ਗਿਆ। ਉਸਨੇ ਗਿਆਨ ਪ੍ਰਾਪਤ ਕੀਤਾ ਅਤੇ ਕਸਾਈ ਦਾ ਕੰਮ ਛੱਡ ਦਿੱਤਾ। ਸਦਨਾ ਦੇ ਬੁੱਚੜਖਾਨੇ ਵਿੱਚ ਨੌਕਰੀ ਅਤੇ ਜੀਵਤ ਮਹਾਤਮਾ ਨਾਲ ਮੁਲਾਕਾਤ। ਜਿਵੇਂ ਗਾਂ ਆਪਣੇ ਬੱਚੇ ਤੇ ਨਜ਼ਰ ਰੱਖਦੀ ਹੈ, ਜਦੋਂ ਬੱਚਾ ਦੌੜਦਾ ਹੈ ਤਾਂ ਉਹ ਉਸ ਦੇ ਪਿੱਛੇ ਭੱਜਦਾ ਹੈ, ਉਸ ਨੂੰ ਹੋਰ ਜਾਨਵਰਾਂ ਤੋਂ ਬਚਾਉਂਦਾ ਹੈ। ਇਸੇ ਤਰ੍ਹਾਂ ਹੀ ਭਗਵਾਨ ਕਬੀਰ ਜੀ ਆਪਣੇ ਭਗਤਾਂ ਦੇ ਨਾਲ ਰਹਿੰਦੇ ਹਨ। ਭਗਤ ਪਵਿੱਤਰ ਪਰਮਾਤਮਾ ਹੈ ਜੋ ਭਗਤਾਂ ਦੇ ਪਿੱਛੇ ਤੁਰਦਾ ਹੈ। ਜੋ ਵੀ ਸੰਤ ਸ਼ਾਸਤਰਾਂ ਦੇ ਅਨੁਸਾਰ ਭਗਤੀ ਅਭਿਆਸ ਬਾਰੇ ਦੱਸਦਾ ਹੈ। ਜੇਕਰ ਕੋਈ ਸ਼ਰਧਾਲੂ ਸਮਾਜ ਵਿੱਚ ਪ੍ਰਚਲਿਤ ਕੁਰੀਤੀਆਂ, ਕਰਮਕਾਂਡਾਂ ਤੇ ਅੰਧ ਵਿਸ਼ਵਾਸਾਂ ਨੂੰ ਨਕਾਰਦਾ ਹੈ ਅਤੇ ਸਮਾਜ ਨੂੰ ਸੇਧ ਦੇ ਕੇ ਸਮਾਜ ਨੂੰ ਬੁਰਾਈਆਂ ਤੋਂ ਦੂਰ ਕਰਦਾ ਹੈ, ਉਹ ਹੀ ਅਸਲ ਵਿੱਚ ਪੂਰਨ ਸੰਤ ਹੈ। ਜੋ ਵੀ ਸੰਤ ਸ਼ਾਸਤਰਾਂ ਦੇ ਅਨੁਸਾਰ ਭਗਤੀ ਅਭਿਆਸ ਬਾਰੇ ਦੱਸਦਾ ਹੈ ਅਤੇ ਸਮਾਜ ਵਿੱਚ ਫੈਲੀਆਂ ਅਨੇਕ ਕੁਰੀਤੀਆਂ ਤੋਂ ਬਚਾਉਂਦਾ ਹੈ, ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ, ਅਡੰਬਰਾਂ ਤੋਂ ਬਚਣਾ ਹੈ, ਪਲ ਪਲ ਅਡੰਬਰ ਅੰਧ ਵਿਸ਼ਵਾਸ ਨੇ ਸਿਰਫ ਤਾਂ ਸਿਰਫ ਅਜਿਹੀਆਂ ਬੁਰਾਈਆਂ ਜੋ ਸਾਨੂੰ ਗਹਿਰੇ ਖੱਡੇ ਦੇ ਵਿੱਚ ਧਕੇਲਦੀਆਂ ਨੇ, ਸਿਰਫ ਤਾਂ ਸਿਰਫ ਬਚਾਉਣ ਵਾਲਾ ਉਹ ਕੁੱਲ ਮਾਲਕ ਹੈ। ਸਦਨੇ ਕਸਾਈ ਦੀ ਜੇਕਰ ਆਪਾਂ ਜ਼ਿੰਦਗੀ ਤੇ ਨਜ਼ਰ ਮਾਰੀਏ ਤਾਂ ਉਹ ਇੱਕ ਕਸਾਈ ਦਾ ਨੌਕਰ ਸੀ। ਹਰ ਰੋਜ਼ ਦੋ ਤੋਂ ਦਸ ਬੱਕਰੀਆਂ, ਗਾਵਾਂ, ਮੱਝਾਂ ਨੂੰ ਮਾਰਦਾ ਸੀ। ਇੱਕ ਦਿਨ ਕਬੀਰ ਸਾਹਿਬ ਇੱਕ ਮੁਸਲਿਮ ਫਕੀਰ ਦੇ ਰੂਪ ਵਿੱਚ ਸਦਨਾ ਕਸਾਈ ਕੋਲ ਆਏ। ਉਸ ਨੂੰ ਸੱਚਾ ਅਧਿਆਤਮਕ ਗਿਆਨ ਦਿੱਤਾ ਹੈ, ਜੀਵਾਂ ਨੂੰ ਮਾਰ ਕੇ ਕੀਤੇ ਪਾਪਾਂ ਬਾਰੇ ਜਾਣੂ ਕਰਵਾਇਆ। ਪਰਮਾਤਮਾ ਦੇ ਸਾਰੇ ਗਿਆਨ ਨੂੰ ਸਮਝਣ ਤੋਂ ਬਾਅਦ ਸਦਨਾ ਜੀ ਨੇ ਦੀਖਿਆ ਲੈਣ ਦੀ ਇੱਛਾ ਪ੍ਰਗਟ ਕੀਤੀ। ਕਬੀਰ ਸਾਹਿਬ ਨੇ ਕਿਹਾ, ਪਹਿਲਾਂ ਤੁਸੀਂ ਮਾਸ ਕੱਟਣ ਦਾ ਕੰਮ ਛੱਡ ਦਿਓ, ਤਦ ਹੀ ਤੁਹਾਨੂੰ ਦੀਖਿਆ ਮਿਲੇਗੀ।
ਸਦਨਾ ਨੇ ਆਪਣੀ ਸਮੱਸਿਆ ਜਿਉਂਦੇ ਰੱਬ ਨੂੰ ਦੱਸੀ ਕਿ ਉਹ ਕਿਵੇਂ ਬਚੇਗਾ। ਰੱਬ ਨੇ ਕਿਹਾ, ਤੇਰੇ ਸ਼ਹਿਰ ਦੇ ਵਿੱਚ ਸੌ ਕਸਾਈ ਹਨ, ਹਜ਼ਾਰਾਂ ਹੋਰ ਲੋਕ ਵੀ ਰੋਜ਼ੀ ਰੋਟੀ ਕਮਾਉਂਦੇ ਨੇ, ਤੁਸੀਂ ਕੋਈ ਹੋਰ ਕੰਮ ਕਰ ਲਓ। ਸਦਨਾ ਜੀ ਇਸ ਲਈ ਤਿਆਰ ਹੋ ਗਏ। ਕਬੀਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਹਿੰਸਾ ਨੂੰ ਘਟਾਉਣਾ ਚਾਹੀਦਾ ਹੈ, ਇੱਕ ਦਿਨ ਵਿੱਚ ਇਸ ਤੋਂ ਵੱਧ ਜਾਨਵਰਾਂ ਨੂੰ ਨਾ ਮਾਰਨ ਦਾ ਫੈਸਲਾ ਕਰਨਾ ਚਾਹੀਦਾ ਹੈ। ਸਦਨਾ ਬੁੱਚਰ ਨੇ ਇਸ ਲਈ ਹਾਮੀ ਭਰ ਦਿੱਤੀ ਕਿਉਂਕਿ ਉਸ ਨੂੰ ਦੀਖਿਆ ਲੈਣ ਦੀ ਬਹੁਤ ਇੱਛਾ ਸੀ। ਸਦਨਾ ਜੀ ਨੇ ਜੀਵਤ ਮਹਾਤਮਾ ਨੂੰ ਕਿਹਾ ਕਿ ਉਹ ਸੌ ਤੋਂ ਵੱਧ ਜਾਨਵਰਾਂ ਨੂੰ ਨਹੀਂ ਮਾਰੇਗਾ, ਭਾਵੇਂ ਉਸ ਨੂੰ ਨੌਕਰੀ ਛੱਡਣੀ ਪਵੇ। ਮਹਾਤਮਾ ਜੀ ਨੇ ਕਿਹਾ, ਠੀਕ ਹੈ, ਜੇ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਉੱਥੇ ਆਓ, ਮੈਂ ਜਗਨਨਾਥ ਮੰਦਿਰ ਪੁਰੀ ਵਿੱਚ ਰਹਿੰਦਾ ਹਾਂ। ਦੋਸਤੋ, ਸਦਨਾ ਕਸਾਈ ਜੀ ਦੀ ਜੀਵਨੀ ਦਾ ਇਹ ਪਹਿਲਾ ਐਪੀਸੋਡ ਹੈ। ਇਸ ਤੋਂ ਅਗਲੇ ਐਪੀਸੋਡ ਦੇ ਵਿੱਚ ਉਹਨਾਂ ਦੀ ਜੀਵਨੀ ਨੂੰ ਲੈ ਕੇ ਔਰ ਕਿਸ ਤਰ੍ਹਾਂ ਕਸਾਈ ਦਾ ਕੰਮ ਛੱਡਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਜਿਹੜੀ ਅੱਗੇ ਤੁਰੀ ਹੈ, ਉਸ ਬਾਰੇ ਆਪਾਂ ਕਰਾਂਗੇ ਗੱਲਬਾਤ। ਜੁੜੇ ਰਹੋ POSU-NAMA ਚੈਨਲ ਦੇ ਨਾਲ।